ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs. ਇਸ ਟਾਈਮ ਕਨੇਡਾ ਦੇ ਵਿੱਚ ਬਹੁਤੇ ਲੋਕਾਂ ਨੇ ਆਪਦੇ ਘਰ ਵੇਚਣੇ ਸ਼ੁਰੂ ਕਰਤੇ ਆ। ਉਹਦਾ ਕੀ ਕਾਰਨ ਹੈ? ਬਹੁਤ ਵੱਡੀ ਇੱਕ ਸਮੱਸਿਆ ਕਨੇਡਾ ਦੇ ਵਿੱਚ ਹੁਣ ਜਿਹੜੀ ਸ਼ੁਰੂ ਹੋ ਗਈ ਹੈ, ਲੋਕਾਂ ਨੂੰ ਫੇਸ ਕਰਨੀ ਪੈ ਰਹੀ ਹੈ, ਜਿਹਦੀ ਵਜ੍ਹਾ ਕਰਕੇ ਲੋਕਾਂ ਨੇ ਆਪਦੇ ਘਰ ਵੇਚਣੇ ਸ਼ੁਰੂ ਕਰਤੇ, ਉਹ ਵੀ ਘਾਟਾ ਪਾ ਪਾ ਕੇ। ਕਿਉਂ ਵੇਚਣੇ ਸ਼ੁਰੂ ਕਰਤੇ, ਇਹਦੇ ਬਾਰੇ ਅੱਜ ਆਪਾਂ ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ। ਸੋ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਮੀਗ੍ਰੇਸ਼ਨ ਨਾਲ ਰਿਲੇਟਡ, ਰਿਵਰਸ ਮਾਈਗ੍ਰੇਸ਼ਨ ਨਾਲ ਰਿਲੇਟਡ ਜਾਂ ਫੋਰਨ ਦੇ ਕਿਸੇ ਵੀ country ਦੇ ਕਿਸੇ ਵੀ ਮੁੱਦੇ ਲਈ ਜੇ ਤੁਸੀਂ ਕੋਈ ਖਬਰ ਦੇਖਣੀ ਜਾਂ ਸੁਣਨੀ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਚੈਨਲ ਤੇ ਦੇਖ ਸੁਣ ਸਕਦੇ ਆ। ਤੇ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤਾਂ ਜੋ ਤੁਸੀਂ ਕੋਈ ਇੰਪੋਰਟੈਂਟ ਅਪਡੇਟ ਆ ਮਿਸ ਨਾ ਕਰ ਦਿਓ। ਤਾਂ ਜਿਹੜੀ ਮੈਂ ਗੱਲ ਕਹਿ ਰਿਹਾ ਸੀਗਾ ਵੀ ਲੋਕਾਂ ਨੂੰ ਘਾਟਾ ਪਾ ਪਾ ਕੇ ਕਨੇਡਾ ਦੇ ਵਿੱਚ ਆਪਦੇ ਘਰ ਵੇਚਣੇ ਕਿਉਂ ਪੈ ਰਹੇ ਆ, ਉਹਦਾ ਇੱਕ ਸਭ ਨਾਲੋਂ ਵੱਡਾ ਕਾਰਨ ਇਹ ਹੈ ਕਿ ਉੱਥੋਂ ਦੀ ਮਹਿੰਗਾਈ, ਕੋਸਟ ਆਫ ਲਿਵਿੰਗ ਤੇ ਇਨਫਲੇਸ਼ਨ ਨੇ ਇੰਨੇ ਕੁ ਲੋਕਾਂ ਤੇ ਅਸਰ ਕੀਤਾ ਕਿ ਲੋਕਾਂ ਨੂੰ ਆਪਦੀ ਰੋਜੀ ਰੋਟੀ ਦਾ ਵੀ ਜੁਗਾੜ ਕਰਨਾ ਔਖਾ ਹੋ ਗਿਆ। ਤੇ ਹੁਣ ਕੱਲੀ ਆਪਾਂ ਅੱਜ ਸਿਟੀ ਆਫ ਬਰੈਂਪਟਨ ਦੀ ਗੱਲ ਕਰ ਲਈਏ ਤਾਂ ਤੁਸੀਂ ਹੈਰਾਨ ਰਹਿ ਜਾਣਾ, ਜਿਹੜਾ ਇੱਕ ਸੌ ਇਕਵੰਜਾ million dollar property tax unpaid ਹੈ ਦੋ ਹਜ਼ਾਰ ਚੌਵੀ ਦਾ, ਤੇ ਜਿਹੜਾ ਲੋਕਾਂ ਤੋਂ ਦਿੱਤਾ ਨਹੀਂ ਗਿਆ, ਹਜੇ ਖੜਾ ਲੋਕਾਂ ਦੇ ਸਿਰ ਤੇ। ਤੇ ਦੋ ਹਜ਼ਾਰ ਤੇਈ ਤੋਂ ਲੈ ਕੇ ਚੌਵੀ ਤੱਕ ਚਾਲੀ ਮਿਲੀਅਨ ਡਾਲਰ ਅਨਪੇਡ ਅਮਾਉਂਟ ਆ ਜਿਹੜਾ ਐਡ ਹੋ ਗਿਆ। ਦੋ ਹਜ਼ਾਰ ਤੇਈ ਚ ਕਹਿ ਲਓ ਵੀ ਲਗਭਗ ਸੌ ਮਿਲੀਅਨ ਡਾਲਰ ਦੇ ਲਗਭਗ ਦੇਣਦਾਰੀ ਸੀ ਲੋਕਾਂ ਦੀ, ਤੇ ਦੋ ਹਜ਼ਾਰ ਚੌਵੀ ਚ ਇਹ ਵੱਧ ਕੇ ਇੱਕ ਸੌ ਇਕਵੰਜਾ ਮਿਲੀਅਨ ਡਾਲਰ, ਜਿਹੜੀ ਤਿੰਨ ਸਤੰਬਰ ਦੀ ਰਿਪੋਰਟ ਹੈ, ਮਿਊਨਿਸਪੈਲਿਟੀ ਦਾ ਜਿਹੜਾ ਡਾਟਾ ਹੈ ਸਿਟੀ ਆਫ ਬਰੈਂਪਟਨ ਦਾ, ਉਹ ਇਹ ਕਹਿ ਰਿਹਾ ਕਿ ਇੱਕ ਸੌ ਇਕਵੰਜਾ ਮਿਲੀਅਨ ਡਾਲਰ ਹੈਗਾ ਜਿਹੜਾ ਅਨਪੇਡ ਆ ਲੋਕਾਂ ਦਾ ਹਾਊਸ ਟੈਕਸ। ਤੇ ਹੁਣ ਜਿਹੜੇ ਦੇਖੋ ਤੁਸੀਂ, ਜਿਹੜੇ ਮਕਾਨ ਮਾਲਕ ਆ, ਜਿਹੜੇ ਘਰਾਂ ਦੇ ਵਿੱਚ ਲੋਕ ਰਹਿ ਰਹੇ ਆ, ਜੋ ਪ੍ਰਾਪਰਟੀ ਟੈਕਸ ਨਹੀਂ ਪੇ ਕਰ ਰਹੇ ਤਾਂ ਦੂਜਾ ਜਿਹੜਾ ਕਾਸਟ ਆਫ ਲਿਵਿੰਗ ਆ ਜਾਂ ਹੋਰ ਖਰਚੇ ਆ, ਕਿੱਥੋਂ ਮੈਨੇਜ ਕਰਨਗੇ? ਤੇ ਇਹਦੇ 'ਚ ਸਭ ਨਾਲੋਂ ਵੱਡਾ ਗੱਲ ਇਹ ਵੀ ਹੈ ਵੀ ਐ ਨਹੀਂ ਹੈਗਾ ਵੀ ਤੁਸੀਂ ਜਿਹੜੇ ਟੈਕਸ ਆ ਤੁਹਾਡੇ ਨਾ ਦਿੱਤੇ ਤਾਂ ਸਰਕਾਰ ਤੁਹਾਡੇ ਤੇ ਜਾਂ ਮਿਊਨਿਸਪੈਲਿਟੀ ਤੁਹਾਡੇ ਤੇ ਐਕਸ਼ਨ ਨਾ ਲਊਗੀ। ਉਹਨਾਂ ਨੇ ਐਕਸ਼ਨ ਲੈਣਾ ਸ਼ੁਰੂ ਕਰ ਦੇਣਾ। ਹੁਣ ਐਕਸ਼ਨ ਕੀ ਹੈ? ਸਭ ਨਾਲੋਂ ਵੱਡੀ ਗੱਲ ਹੈ ਵੀ ਜੇ ਤੁਸੀਂ ਲੇਟ ਪ੍ਰਾਪਰਟੀ ਟੈਕਸ ਪੇ ਕਰੋਗੇ ਤਾਂ ਤੁਹਾਨੂੰ ਪੈਨਲਟੀ ਲੱਗੂਗੀ। ਦੂਜੇ ਨੰਬਰ ਤੇ ਜਿਹੜੀ ਮਿਊਨਿਸਪੈਲਿਟੀ ਹੈ ਤੁਹਾਡੇ ਜਿਹੜੇ ਟੈਕਸ ਤੇ ਲੀਅਨ ਮਾਰਕ ਕਰ ਦੂਗੀ, ਤਾਂ ਤੁਹਾਨੂੰ ਕਿਸੇ ਵੀ ਇੰਸਟੀਚਿਊਟ ਨੇ ਤੁਹਾਨੂੰ ਕੋਈ ਲੋਨ ਨਹੀਂ ਦੇਣਾ ਗਾ ਜੇ ਤੁਹਾਡੇ ਪ੍ਰੋਪਰਟੀ ਟੈਕਸ ਦਾ ਲੀਅਨ ਤੁਹਾਡੇ ਰੈਕਡ ਦੇ ਵਿੱਚ ਚੜ੍ਹ ਗਿਆ। ਅਤੇ ਜੇ ਤੁਹਾਡੀ ਦੇਣਦਾਰੀ ਕਾਫੀ ਰਹਿ ਜਾਂਦੀ ਆ ਤਾਂ ਮਿਊਨਸਪੈਲਿਟੀ ਕੋਲੇ ਰਾਈਟ ਹੈਗਾ ਕਿ ਉਹ ਤੁਹਾਡੀ ਪ੍ਰਾਪਰਟੀ ਨੂੰ ਸੇਲ ਕਰਕੇ ਆਪਦੀ ਰਿਕਵਰੀ ਕਰ ਸਕਦੇ ਆ। ਅਤੇ ਹੁਣ ਲੋਕ ਜਿਹੜੇ ਸਿਸਟਮ ਕੀ ਆ, ਹੁਣ ਅੱਜ ਦੇ ਟਾਈਮ 'ਚ ਪੰਜਾਹ ਪੰਜਾਹ ਹਜ਼ਾਰ ਡਾਲਰ, ਲੱਖ ਲੱਖ ਡਾਲਰ ਘਾਟਾ ਪਾ ਕੇ ਲੋਕ ਘਰ ਵੇਚ ਰਹੇ ਆ। ਕਿਉਂ ਵੇਚ ਰਹੇ ਆ? ਇਸੇ ਵਜ੍ਹਾ ਕਰਕੇ, ਕਿਉਂਕਿ ਉਹਨਾਂ ਤੋਂ ਖਰਚੇ ਮੈਨੇਜ ਹੀ ਨਹੀਂ ਹੋ ਰਹੇਗੇ, ਟੈਕਸ ਹੀ ਨਹੀਂ ਦਿੱਤਾ ਜਾ ਰਿਹਾ। ਅਗਲਾ ਕਹਿੰਦਾ ਵੀ ਮੈਂ ਕਿਉਂ ਫਸਾਂ, ਮੈਂ ਹੋਰ ਕਰਜ਼ੇ ਦੀ ਮਾਰ ਹੇਠ ਕਿਉਂ ਆਵਾਂ, ਜਿਹੜਾ ਘਾਟਾ ਪੈਂਦਾ ਅੱਜ ਪਾ ਲਓ। ਹੁਣ ਕਈ ਐਸੇ ਕੇਸ ਹੈਗੇ ਆ ਵੀ ਜਿਹੜੇ ਜਿਨ੍ਹਾਂ ਦੀ ਪੰਜਾਬ ਨੂੰ ਵਾਪਸ ਮੁੜਨ ਦੀ ਤਿਆਰੀ ਸੀਗੀ ਅਤੇ ਉਹਨਾਂ ਦੇ ਘਰ ਨਹੀਂ ਸੇਲ ਹੋ ਰਹੇ ਸੀਗੇ। ਘਰ ਕਿਉਂ ਨਹੀਂ ਸੇਲ ਹੋ ਰਹੇ? ਕਿਉਂਕਿ ਉੱਥੇ ਜਿਹੜਾ ਅੱਜ ਦਾ ਸਿਸਟਮ ਹੈ, ਅੱਜ ਦਾ ਜਿਹੜਾ ਦੌਰ ਚੱਲ ਰਿਹਾ, ਉਹ ਸਾਰਿਆਂ ਨੂੰ ਪਰੇਸ਼ਾਨੀ, ਸਾਰਿਆਂ ਦੀ ਪਰੇਸ਼ਾਨੀ ਦਾ ਕਾਰਨ ਬਣਿਆ ਹੋਇਆ। ਅਤੇ ਉਹ ਵਿਚਾਰਿਆਂ ਦੀ ਮਜਬੂਰੀ ਬਣ ਗਈ ਵੀ ਸਾਡੇ ਤੋਂ ਹੋਰ ਖਰਚੇ ਮੈਨੇਜ ਨਹੀਂ ਹੁੰਦੇ ਗੇ, ਘਰ ਵੇਚੋ ਅਤੇ ਕੰਮ ਤਮਾਮ ਕਰੋ ਅਤੇ ਜੁੱਲੀ ਬਿਸਤਰਾ ਚੱਕੋ ਅਤੇ ਪੰਜਾਬ ਚੱਲੋ। ਅਤੇ ਉਹ ਬੰਦਿਆਂ ਨੇ ਪੰਜਾਹ ਪੰਜਾਹ ਲੱਖ ਲੱਖ ਡਾਲਰ ਪਾ ਕੇ, ਘਾਟਾ ਪਾ ਕੇ ਆਪਦਾ ਘਰ ਵੇਚ ਰਹੇ ਆ ਅਤੇ ਵਾਈਂਡ ਅਪ ਕਰ ਰਹੇ ਆ ਵੀ ਹੁਣ ਬਹੁਤ ਹੋ ਗਿਆ, ਹੁਣ ਸਾਡੇ ਤੋਂ ਕਰਜ਼ਿਆਂ ਦੀ ਮਾਰ, ਕਰਜ਼ਿਆਂ ਦੀ ਪੰਡ ਹੋਰ ਨਹੀਂ ਚੱਕੀ ਜਾਣੀ, ਇਸ ਕਰਕੇ ਆਪਾਂ ਵਾਪਸ ਚੱਲੀਏ। ਤਾਂ ਬਹੁਤੇ ਵਿਚਾਰੇ ਜਿਹੜੇ ਇਸ ਉਮੀਦ 'ਤੇ ਬੈਠੇ ਸੀਗੇ ਵੀ ਘਰ ਸਾਡੇ ਚੰਗੇ ਪੈਸੇ ਵਟਾਉਣਗੇ, ਏਸੀ ਵੇਚ ਕੇ ਜੁੱਲੀ ਬਿਸਤਰਾ ਗੋਲ ਕਰਾਂਗੇ, ਅੱਜ ਉਹਨਾਂ ਨੂੰ ਘਾਟਾ ਪਾ ਕੇ ਘਰ ਵੇਚਣ ਲਈ ਮਜਬੂਰ ਹੋਣਾ ਪੈ ਰਿਹਾ। ਇਹ ਗੱਲ ਤੁਸੀਂ ਕਿਸੇ ਵੀ ਬੰਦੇ ਤੋਂ ਜਿਹੜਾ ਵੈਰੀਫਾਈ ਕਰ ਸਕਦੇ ਆ ਕਨੇਡਾ ਦੇ ਵਿੱਚ ਕਾਲ ਕਰਕੇ ਕਿ ਵਾਕਿਆ ਹੀ ਇਹ ਗੱਲ ਹੋ ਰਹੀ ਹੈ। ਬਿਲਕੁਲ ਇਹ ਗੱਲ ਹੋ ਰਹੀ ਆ ਵੀ ਲੋਕਾਂ ਦੇ ਰਹਿਣਾ, ਖਾਣਾ ਪੀਣਾ ਜਿਹੜਾ ਹੈਗਾ ਮੈਨੇਜ ਨਹੀਂ ਹੋ ਰਿਹਾ। ਅਤੇ ਪਿੱਛੇ ਵੀਡੀਓ 'ਤੇ ਮੈਂ ਇਹ ਗੱਲ ਵੀ ਕਹੀ ਸੀ ਵੀ ਸਰਕਾਰ ਦੀਆਂ ਅੰਦਰਲੀਆਂ ਰਿਪੋਰਟਾਂ ਤਾਂ ਇਹ ਕਹਿ ਰਹੀਆਂ ਵੀ ਹੋ ਸਕਦਾ ਵੀ ਦੋ ਹਜ਼ਾਰ ਚਾਲੀ ਤੱਕ ਤੁਹਾਨੂੰ ਆਪਦੀ ਸਰਵਾਈਵਲ ਵਾਸਤੇ, ਤੁਹਾਨੂੰ ਜਿੰਦਾ ਰਹਿਣ ਵਾਸਤੇ ਜੰਗਲਾਂ 'ਚ ਜਾਣਾ ਪਊਗਾ ਅਤੇ ਸ਼ਿਕਾਰ ਖੇਡਣਾ ਪਊਗਾ। ਹੋ ਸਕਦਾ ਤੁਹਾਡੀ ਫੈਮਿਲੀ ਨੂੰ ਵੀ ਤੁਹਾਡੇ ਨਾਲ ਜੰਗਲਾਂ 'ਚ ਰਹਿਣਾ ਪੈ ਸਕਦਾ। ਹਾਲਾਤ ਇਸ ਤਰ੍ਹਾਂ ਹੋਏ ਪਏ ਆ। ਅਤੇ ਬਹੁਤ ਸਾਰੇ ਫੇਰ ਬਦਲ ਕਨੇਡਾ ਗੌਰਮੈਂਟ ਕਰ ਰਹੀ ਆ। ਹੁਣ ਜਿਹੜਾ ਲਾਇਸੈਂਸ 'ਚ ਵੀ ਸੁਣਿਆ ਵੀ ਜਿਹੜਾ ਡਰਾਈਵਿੰਗ ਲਾਇਸੈਂਸਾਂ ਦੇ ਵਿੱਚ ਵੀ ਬਹੁਤ ਵੱਡਾ ਘਪਲਾ ਹੋਇਆ। ਕੋਈ ਬ੍ਰਿਟਿਸ਼ ਦੀ ਕੰਪਨੀ ਆ, ਉਹਨਾਂ ਕੋਲ ਹੀ ਕਾਫੀ ਸਾਲਾਂ ਤੋਂ ਠੇਕਾ ਸੀ, ਲਾਇਸੈਂਸ ਬਣਾ ਰਹੇ ਸੀ ਉਹ, ਉਹਦੇ 'ਚ ਵੀ ਬਹੁਤ ਵੱਡਾ ਘਪਲਾ ਹੋਇਆ। ਅਤੇ ਇਸ ਕਰਕੇ ਜਿਹੜਾ ਹਾਲਾਤ ਜਿਹੜੇ ਖਰਾਬ ਕਾਫੀ ਹੋ ਗਏ ਆ, ਦੋ ਹਜ਼ਾਰ ਤੀਹ ਤੱਕ ਇੱਦੋਂ ਬਹੁਤ ਵੱਡੇ ਹਾਲਾਤ ਜਿਹੜੇ ਖਰਾਬ ਹੋ ਜਾਣਗੇ। ਹੁਣ ਕਈ ਵਾਰੀ ਨਾ ਵੈਸੇ ਤਾਂ ਬਹੁਤ ਘੱਟ ਲੋਕ ਸਮਝਦਾਰ ਹੋ ਗਏ, ਆਪਣੇ ਸੂਝਵਾਨ ਹੋ ਗਏ ਆ, ਕਨੇਡਾ ਅਮਰੀਕਾ ਦਾ ਕੋਈ ਪੰਗਾ ਨਹੀਂ ਲੈਂਦਾ ਗਾ। ਅਤੇ ਹੁਣ ਕਈ ਵਾਰੀ ਕੋਈ ਛੋਟੀ ਮੋਟੀ ਨਿਊਜ਼ ਜਾਂ ਫੇਸਬੁੱਕ ਪੋਸਟ ਦੇਖ ਲਈ ਆ ਵੀ ਸਾਡਾ ਮੁੰਡਾ ਜਾਂ ਕੈਨੇਡਾ ਚੱਲੇ ਆ, ਪਰ ਉਹਨਾਂ ਦੀ ਪੋਸਟ ਵੇਖ ਕੇ ਆਪ ਨੂੰ ਬੜਾ ਫਿਕਰ ਜਿਹਾ ਹੁੰਦਾ ਵੀ ਜਿਹੜੇ ਬੰਦੇ ਉੱਥੇ ਜਾ ਕੇ ਜੂਝ ਰਹੇ ਆ। ਈਵਨ ਹੁਣ ਕਈਆਂ ਨੂੰ ਇਹ ਵੀ ਸੀਗੀ ਵੀ ਸਾਡੀ ਪੀ ਆਰ ਆ ਜੂਗੀ ਅਤੇ ਫਿਰ ਅਸੀਂ ਪਤਾ ਨਹੀਂ ਕੀ ਹੋ ਜਾਊਗਾ, ਪਰ ਪੀ ਆਰ ਆਉਣ ਨਾਲ ਹਾਲਾਤ ਚੇਂਜ ਨਹੀਂ ਹੋਣੇ। ਜਿਹੜੇ ਅੱਜ ਦੀ ਡੇਟ 'ਚ ਵਿਚਾਰਾ ਕੋਈ ਸਟੂਡੈਂਟ ਜਾਂਦਾ ਤਾਂ ਉਹਨੂੰ ਤਾਂ ਬਹੁਤ ਵੱਡੇ ਚੈਲੰਜ ਆ, ਉਹਨੇ ਤਾਂ ਕਦੇ ਸੋਚਿਆ ਨਹੀਂ ਹੋਣਾ ਵੀ ਇੰਨੇ ਚੈਲੰਜ ਮੈਨੂੰ ਫੇਸ ਕਰਨੇ ਪੈਣਗੇ। ਇਸ ਕਰਕੇ ਫਿਕਰ ਜਿਹਾ ਹੁੰਦਾ ਜਿਹੜਾ ਕੋਈ ਜਾ ਰਿਹਾ। ਅਤੇ ਜਾਇਓ ਭਰਾਵੋ, ਸੋਚ ਸਮਝ ਕੇ ਪੰਗਾ ਲਿਓ ਜੇ। ਅੱਜ ਦੇ ਟਾਈਮ ਅੱਜ ਦੇ ਹਾਲਾਤ ਬਹੁਤ ਖਰਾਬ ਆ। ਹੁਣ ਕੱਲ੍ਹ ਦੀ ਨਿਊਜ਼ ਸੀ ਸ਼ਾਇਦ, ਅਮਰੀਕਾ ਨੇ ਕੈਨੇਡੀਅਨ ਲੋਕਾਂ ਨੂੰ ਵੀਜ਼ੇ ਦੇਣੇ ਵੀ ਬੰਦ ਕਰਤੇ। ਹਾਲਾਤ ਇੱਥੋਂ ਤੱਕ ਹੋ ਗਏ ਆ, ਬੰਦਾ ਜਾਊ ਕੀ, ਕਰੂ ਕੀ? ਇਸ ਕਰਕੇ ਸੋਚ ਸਮਝ ਕੇ ਜਿਹੜਾ ਵੀ ਫੈਸਲਾ, ਖਾਸ ਕਰਕੇ ਮੈਂ ਵਾਰ-ਵਾਰ ਅਪੀਲ ਕਰਦਾ ਹੁੰਦਾ ਕਨੇਡਾ ਨੂੰ ਲੈ ਕੇ, ਸੋਚ ਸਮਝ ਕੇ ਹੀ ਕਰਿਓ ਜੀ। ਸਤਿ ਸ਼੍ਰੀ ਅਕਾਲ।